ਜਰਦਾ। ਤੁਹਾਡੀ ਨੌਕਰੀ ਚੰਗੀ ਆ, ਉਹ ਵੀ ਅਗਲਾ ਕਹਿੰਦਾ ਵੀ ਇਹਦੀ ਨੌਕਰੀ ਤੋਂ ਲੈ ਜਵੇ। ਤੁਹਾਡਾ ਕਾਰੋਬਾਰ ਚੰਗਾ ਚੱਲਦਾ, ਉਹ ਵੀ ਨਹੀਂ ਲੋਕ ਜਰਦੇ ਵੀ ਇਹ ਤਾਂ ਬੰਦ ਹੋ ਜਾਏ। ਤੁਹਾਡਾ ਬਿਜ਼ਨਸ ਚੰਗਾ, ਉਹ ਵੀ ਨਹੀਂ, ਕੁਛ ਨਹੀਂ ਚੰਗਾ ਸਮਝ ਲਓ। ਤੁਸੀਂ ਸਿਹਤ ਪੱਖੋਂ ਚੰਗੇ ਹੋ, ਕਾਰੋਬਾਰੋਂ ਚੰਗੇ ਹੋ, ਤੇ ਫਿਰ ਵੀ ਲੋਕੀ ਨਹੀਂ ਜਰਦੇ ਵੀ ਮੰਜੇ ਤੇ ਪੈ ਜਾਵੇ, ਬਿਮਾਰ ਹੋ ਜਾਵੇ, ਇਹਦੇ ਪੈਸੇ ਇਹਦੀ ਬਿਮਾਰੀ ਤੇ ਲੱਗਣ। ਆਮ ਜਿਹੀ ਗੱਲ ਲੋਕਾਂ 'ਚ ਹੋ ਗਈ, ਸੜੇਵਾਂ ਲੋਕਾਂ 'ਚ ਇੰਨਾ ਕੁ ਵੱਧ ਗਿਆ ਨਾ, ਕਿਸੇ ਨੂੰ ਦੇਖ ਕੇ ਕੋਈ ਨਹੀਂ ਜਰਦਾ। ਫਿਰ ਤੰਤਰ ਮੰਤਰ ਵਾਲੇ ਬਾਬਿਆਂ ਕੋਲੇ ਜਾਂਦੇ ਨੇ, ਕਾਲੇ ਇਲਮ, ਕਾਲੇ ਜਾਦੂ, ਪਤਾ ਨਹੀਂ ਕਿੰਨਾ ਕੁ ਕੁਛ ਬੈਠਾ, ਕਿੰਨੇ ਹੀ ਉਹਨਾਂ ਕੋਲੇ ਪੈਸੇ, ਚਾਹੇ ਖੜ੍ਹੇ ਪੈਰ ਲੱਖ ਮੰਗ ਲੈਣ, ਲੱਖ ਵੀ ਦਿੰਦੇ ਨੇ, ਆਪਣਾ ਤਾਂ ਘਰ ਬਰਬਾਦ ਕਰਨ ਨਾਲ ਦੂਜੇ ਦਾ ਵੀ ਕਰਦੇ ਨੇ। ਦੇਖੋ, ਹੁੰਦਾ ਇਹ ਨਹੀਂ ਹੈ ਵੀ ਉਹਨਾਂ ਦਾ ਨਹੀਂ ਹੁੰਦਾ, ਉਹਨਾਂ ਦਾ ਵੀ ਹੁੰਦਾ, ਕਿਉਂ ਜਦੋਂ ਪੈਸੇ ਮੋਟੇ ਰਕਮ ਲੈਂਦੇ ਨੇ ਅੱਜ ਕੱਲ੍ਹ। ਦੇਖੋ, ਆਪਣੇ ਬੰਗਾਲੀ ਬਾਬਾ ਜੀ ਆਏ ਹੋਏ ਨੇ, ਪਤਾ ਨਹੀਂ ਕਿਹਦਾ ਭਲਾ ਕਰਨ ਵਾਸਤੇ, ਚਲੋ ਕਿਸੇ ਵੀ ਵਜ੍ਹਾ ਕਰਕੇ ਆ ਗਏ। ਉਹ ਕਹਿੰਦੀ ਮੇਰਾ ਵੀ ਮੀਆਂ ਬੀਬੀ ਦੋਨੇ ਜਾਣੇ ਨੇ, ਬਜ਼ੁਰਗ ਨੇ, ਉਹ ਕਹਿੰਦੇ ਵੀ ਸਾਨੂੰ ਸਾਡੇ ਬੱਚਿਆਂ ਨੇ ਘਰੋਂ ਕੱਢਤਾ, ਸਿਰਫ ਆਪਣੇ ਰਹਿੰਦੇ ਨੇ ਵਿਚਾਰੇ। ਉਹਨਾਂ ਦਾ ਕੋਈ YouTube ਤੇ ਚੈਨਲ ਨਹੀਂ, ਕੋਈ Facebook ਤੇ ਚੈਨਲ ਨਹੀਂ ਗਾ, ਬਿਲਕੁਲ ਟੋਟਲੀ ਅਨਪੜ੍ਹ ਨੇ। ਜੋਤਿਸ਼ ਵਿੱਦਿਆ ਦਾ ਕੰਮ ਜਾਣਦਾ ਥੋੜ੍ਹਾ ਬਾਹਲਾ, ਪਰ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਇਹਦਾ ਕੰਮ ਬਹੁਤ ਵਧੀਆ ਜਿੱਥੇ ਕਰਦਾ ਰਿਹਾ ਅਤੇ ਜਿੱਥੇ ਇਹ ਮਤਲਬ ਪਹਿਲਾਂ ਰਹਿੰਦਾ ਵੀ ਸੀ, ਅਤੇ ਕਿਸੇ ਵਜ੍ਹਾ ਕਾਰਨ ਉੱਥੇ ਉਹ ਬਾਹਰ ਚਲੇ ਗਏ, ਉਹਨੂੰ ਉੱਥੋਂ ਆਉਣਾ ਪਿਆ। ਚਲੋ ਇੱਥੇ ਰਹਿ ਰਿਹਾ, ਆਪਾਂ ਨੂੰ ਕੋਈ ਉਹਦੀ ਦਿੱਕਤ ਨਹੀਂ ਗੀ, ਠੀਕ ਨਹੀਂ? ਅਤੇ ਚੰਗਾ ਬੰਦਾ, ਕੋਈ ਤੰਤਰ ਮੰਤਰ, ਕੋਈ ਮਾੜਾ ਕਰਮ ਨਹੀਂ ਦੱਸਦਾ ਕਰਨਾ। ਅਤੇ ਉਹਨੇ ਕੀ ਦੱਸਿਆ ਵੀ ਜੇ ਕਿਸੇ ਦੀ ਸ਼ੱਕ ਆ ਕਿਸੇ ਨੂੰ ਉਹਦੇ ਘਰ ਦੇ ਵਿੱਚ ਵੀ ਟੂਣਾ ਮਾਣਾ ਕੀਤਾ ਜਾਂ ਕਾਲਾ ਮੰਤਰ ਜਾਦੂ ਜੋ ਵੀ ਕੀਤਾ ਹੋਇਆ, ਵੀ ਇਹਨੂੰ ਪਰਖਣਾ ਕਿਵੇਂ ਆ? ਕੰਚ ਦਾ ਗਲਾਸ ਲੈ ਲੈਣਾ, ਉਹਦੇ ਵਿੱਚ ਪਾਣੀ ਪਾਉਣਾ, ਉਹਦੇ ਵਿੱਚ ਇੱਕ ਨਿੰਬੂ ਲੈ ਕੇ ਪਾਣੀ 'ਚ ਤੁਸੀਂ ਪਾ ਦੇਣਾ, ਪਾ ਕੇ ਵਿੱਚ ਥੋੜ੍ਹਾ ਜਿਹਾ ਨੂਣ ਘੋਲ ਕੇ ਨਿੰਬੂ ਪਾਉਣਾ, ਪਹਿਲਾਂ ਨੂਣ ਪਾ ਦੇਣਾ। ਤੁਸੀਂ ਉਹਨੂੰ ਤਿੰਨ ਚਾਰ ਦਿਨ ਕਿਸੇ ਸਾਈਡ 'ਤੇ ਰੱਖ ਦੇਣਾ, ਜਿੱਥੇ ਉਹਨੂੰ ਮਤਲਬ ਤੁਸੀਂ ਜ਼ਿਆਦਾ ਕੋਈ ਹੱਥ ਪੱਲਾ ਜਾਂ ਨਾ ਮਾਰੇ। ਕਈ ਵਾਰੀ ਬੱਚਿਆਂ ਵਾਲਾ ਘਰ ਹੁੰਦਾ, ਪਾਣੀ ਡੋਲ੍ਹ ਦਿੰਦੇ ਨੇ, ਨਿੰਬੂ ਰੋੜ੍ਹ ਦਿੰਦੇ ਨੇ, ਗਲਾਸ ਫੋੜ ਦਿੰਦੇ ਨੇ, ਗਲਾਸ ਕੰਚ ਦਾ ਹੋਣਾ ਚਾਹੀਦਾ। ਅਤੇ ਤੁਸੀਂ ਦੇਖਣਾ, ਜੇ ਤਾਂ ਤੁਹਾਡੇ ਨਿੰਬੂ ਦਾ ਕਲਰ ਤੀਜੇ ਦਿਨ ਚੌਥੇ ਦਿਨ ਉਹੋ ਜਿਹਾ ਹੀ ਹੈ, ਫਿਰ ਤਾਂ ਸਮਝ ਲਓ ਤੁਹਾਡੇ ਘਰੇ ਕਿਸੇ ਦਾ ਕੁਛ ਕੀਤਾ ਕਰਾਇਆ ਨਹੀਂ, ਆਰਾਮ ਦੇ ਨਾਲ ਰੱਬ ਦਾ ਨਾਮ ਲਵੋ, ਕੋਈ ਵਾਸਤਾ ਨਹੀਂ। ਅਗਰ ਤੁਹਾਨੂੰ ਲੱਗਦਾ ਨਿੰਬੂ ਦਾ ਰੰਗ ਵੱਟ ਗਿਆ, ਨਿੰਬੂ ਕਾਲਾ ਹੋ ਗਿਆ ਜਾਂ ਨਿੰਬੂ ਕਿਸੇ ਵੀ ਹਿਸਾਬ ਦਾ ਹੋ ਗਿਆ, ਉਹਨੇ ਰੰਗ ਚੇਂਜ ਕਰ ਲਿਆ, ਫਿਰ ਤੁਸੀਂ ਸਮਝ ਲਓ ਵੀ ਸਾਡੇ ਘਰ ਦੇ ਵਿੱਚ ਕੀਤਾ ਕਰਾਇਆ। ਤੁਸੀਂ ਹੁਣ ਕਰਨਾ ਕੀ ਹੈ? ਤੁਸੀਂ ਇਸ ਕੰਮ ਨੂੰ ਚੌਥੇ ਪੰਜ ਦਿਨ ਹਫ਼ਤੇ 'ਚ ਯਾਨੀ ਇੱਕ ਵਾਰ ਜ਼ਰੂਰ ਕਰਨਾ, ਲਗਾਤਾਰ ਕਰ। ਰੈੱਡ ਪੈਨ ਨਾਲ ਹੀ ਲਿਖਣੇ ਨੇ। ਤੁਸੀਂ ਇਸ ਕਾਗਜ਼ ਨੂੰ ਕੀ ਕਰਨਾ, ਜਿਹੜੇ ਕੰਚ ਦੇ ਗਲਾਸ ਵਿੱਚ ਆਪਾਂ ਨਮਕ ਘੋਲਿਆ, ਉਹਦੇ ਵਿੱਚ ਨਿੰਬੂ ਪਾ ਦੇਣਾ। ਨਿੰਬੂ ਪਾ ਕੇ ਇਹਨੂੰ ਪਹਿਲਾਂ ਇਸ ਤਰ੍ਹਾਂ ਫੋਲਡ ਕਰਨਾ, ਫਿਰ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਅਤੇ ਫਿਰ ਇਹਨੂੰ ਇਸ ਤਰ੍ਹਾਂ ਕਰਨਾ। ਫਿਰ ਇਹਨੂੰ ਕੰਚ ਦੇ ਜਿਹੜੇ ਗਲਾਸ ਦੇ ਵਿੱਚ ਨਿੰਬੂ ਆ, ਨੂਣ ਘੋਲਿਆ ਆਪਾਂ ਨੇ, ਉਹਦੇ ਵਿੱਚ ਇਹਨੂੰ ਇਸ ਤਰ੍ਹਾਂ ਪਾ ਦੇਣਾ ਵਾ। ਚੌਥੇ ਦਿਨ ਤੁਸੀਂ ਚੱਕਣਾ, ਦੇਖਿਓ ਫਿਰ ਜੇ ਤੁਹਾਨੂੰ ਲੱਗਿਆ ਵੀ ਨਿੰਬੂ ਕਾਲਾ ਹੋ ਗਿਆ ਜਾਂ ਨਿੰਬੂ ਦਾ ਰੰਗ ਵੱਟ ਗਿਆ, ਕਿਸੇ ਵੀ ਕਿਸਮ ਦਾ ਹੋ ਗਿਆ, ਤਾਂ ਸਮਝ ਲਓ ਕੀਤਾ ਕਰਾਇਆ। ਫਿਰ ਵਾਰ-ਵਾਰ ਤੁਸੀਂ ਕਰਦੇ ਰਹੋ ਇੱਕ ਸਾਲ ਤੱਕ। ਅਤੇ ਜੇ ਨਿੰਬੂ ਦਾ ਉਹੋ ਜਿਹਾ ਹੀ ਰੰਗ ਰਿਹਾ, ਫਿਰ ਸਮਝ ਲਓ ਵੀ ਕਿਸੇ ਦਾ ਕੁਝ ਨਹੀਂ ਕੀਤਾ ਕਰਾਇਆ।